ਕਿੰ ਗਾਣੀ ਫਿੜਕੀ ਬਣ ਜਾਂਦੀ ਹੁੰਦੀ ਹੈ ਪਹਿਲਾਂ ਹੀ ਕੋਸ ਬਣਦਾ ਗੁਰਮਖੋ ਹੌਲੀ ਹੌਲੀ ਮਹਾਪੁਰਸ਼ ਦੇਰੋਂ ਰਾਤ ਦੇ ਨਾਲ ਬੰਦਗੀ ਕਰਦੇ ਨੇ ਉਹ ਪਦਾਰਥਾਂ ਨਾਲ ਨਹੀਂ ਉਹਨਾਂ ਦਾ ਜਾ ਰਿਹਾ ਹੈ ਇਸ ਨਾਲ ਸੰਬੰਧ ਨਹੀਂ ਹੁੰਦਾ ਕਈ ਦੁਨੀਆ ਰਾਹ ਇਸ ਵਿੱਚ ਹੀ ਫਿਰੀ ਜਾਂਦੀ ਹੈ ਜੇ ਤੁਸੀਂ ਚਵਾਰੇ ਚਵਾਲ ਦੋਗੇ ਅੰਦਰ ਕੱਖ ਨਾ ਹੋਵੇ ਕੀ ਕਰੋਗੇ ਕੀ ਕਰੋਗੇ ਚਵਾਰੇ ਨੂੰ ਤੁਸੀਂ ਜੇ ਅੰਦਰ ਕੋਈ ਵਸਤੂ ਆ ਬੈਠਾ ਸ਼ਕਰੀ ਦੇ ਵਿੱਚ ਗੱਲ ਤਾਂ ਵਸਤੂ ਦੀ ਲੈਣੀ ਹੈ ਦੁਨੀਆਂ ਉਹ ਹੀ ਭੱਜੀ ਫਿਰ ਜੰਦੀ ਆ ਮੂਰੇ ਮੂਰੇ ਜੇ ਕੋਈ ਹੋਵੇ ਇਹ ਜੋ ਬਿਛਰੇ ਫਿਰਦੇ ਨੇ ਚਾਂਬਲ ਜਾਂਦੇ ਨੇ ਨਹੀਂ ਸਾਡੀ ਸੰਪਰਦਾ ਦੇ ਵਿੱਚ ਇਹ ਗੱਲ ਨਹੀਂ ਹੈ ਚਾਂਬਲਣ ਦੀ ਸਾਨੂੰ ਚਾਂਬਲਣੇ ਨਹੀਂ ਦਿੱਤਾ ਉਹਨਾਂ ਨੇ ਹਕੀਕਤ ਜਨਾਈ ਹੈ ਸਾਨੂੰ ਵੀ ਜਿੱਥੇ ਬਿਠਾਉ ਤਾਂ ਠੀਕ ਆ ਉੱਥੇ ਹੀ ਬੈਠ ਜਾਓ ਕਿੰਤੂ ਨਹੀਂ ਕਰਨਾ ਹੈ ਅਸਵੇਂ ਛਪਰੀਆਂ ਦੇ ਵਿੱਚ ਮਹਾਰਾਜ ਵੀ ਫਿੜਕੀਆਂ ਲੱਗੀਆਂ ਹੁੰਦੀਆਂ ਸੀ ਸੜਕਾਂ ਦੇ ਦੀਆਂ ਫਿੜਕੀਆਂ ਸੱਤ ਵੀ ਉਵੇਂ ਹੀ ਫਿਰਦੇ ਸੀ ਵਿੱਚੇ ਆਹ ਇਸ ਤਰ੍ਹਾਂ ਦਾ ਹੈ ਤਾਂ ਜਿਹੜੀ ਗੱਲ ਹਾਲੀਵੁੱਡ ਹੀ ਮਿਦਿਆਬ ਤੋਂ ਬਣ ਗਈ ਨਾ ਮਿਨਿਆਬ ਸੇ ਉਹ ਫਿਰ ਡੋਲਦੀ ਨਹੀਂ ਹੁੰਦੀ ਗਰੁਖ ਕੋਈ ਨੂੰ ਇਹ ਛੱਤੀ ਇਹ ਜੱਲਾ ਲੈਣਗੇ ਟੁੱਟਿਆ ਜਾ ਦੋ ਚਾਰ ਹਜ਼ਾਰ ਨੂੰ ਉਹਨੂੰ ਫਿਰ ਰੰਗ ਜਾ ਕਰਾ ਲੈਣੇ ਉਹ ਨਵਾਂ ਲੱਗਣ ਲੱਗ ਜਾਂਦਾ ਕਹਿੰਦੇ ਇਹ ਮਹਾਨਾ ਸ਼ਾਂਤ ਹੁੰਦਾ ਜੀ ਲਾ ਆਇਆ ਤਾਂ ਸ਼ਾਂਤ ਨਹੀਂ ਬਣਾਉਣਾ ਗਰੁਖ ਕੋ ਜਿਹੜੀ ਸੰਤੋ ਅਵਸਥਾ ਉਹ ਤਾਂ ਅੰਦਰ ਹੈ ਜੇ ਤੁਰਕੇ ਵੀ ਚਲੇਗਾ ਬਸ ਉਹਦਾ ਕੁਝ ਨਹੀਂ ਕਰਦਾ ਹੈ ਤਾਂ ਨਾ ਅਵਸਥਾ ਦੇ ਵਿੱਚ ਫਰਕ ਪਵੇਗਾ ਤਾਂਾ ਤੇਰਾ ਰਾਜੇ ਰਾਣੇ ਸੰਤ ਬਣ ਜਾਣੇ ਚਾਹੀਦੇ ਨੇ ਆ ਜਿਹੜੇ ਰਾਜ ਨੇ ਦੁਨਿਆਵੀ ਤਾਕਤ ਐਨੀਆਂ ਮੋਟਰਾਂ ਨੇ ਨਾ ਉਹ ਜਹਾਜ਼ ਨੇ ਸਭ ਕੁਝ ਨਹੀਂ ਐਸਾ ਨਹੀਂ ਹੈ ਉਹ ਮਹਾਤਮਾ ਜੈਸਾ ਸਮਾਉਂਦਾ ਬੈਸਾ ਲਖਾਉਂਦੇ ਨੇ ਆਹ ਸੁਪਨਿਆਂ ਦੇ ਵਿੱਚ ਹੀ ਹੁੰਦੇ ਆਏ ਨੇ ਪਹਿਲਾਂ ਉਹ ਕੁਸ਼ਮਨੀ ਦੀ ਪੱਤਾਂ 'ਤੇ ਬੈਠੇ ਹੁੰਦੇ ਸੀ ਪੱਤਾਂ 'ਤੇ ਆਪਾਂ ਬਹਿ ਜਾਂਦੇ ਪੱਤਾਂ 'ਤੇ ਪੱਤਾਂ 'ਤੇ ਬੈਠਣਾ ਬਰ ਫਲ ਵੀ ਮਿਲੇਗਾ ਨਾ ਐਵੇਂ ਤਾਂ ਨਹੀਂ ਦੇ ਨਾ ਅਨਸਾਫੀ ਨਹੀਂ ਹੈ ਰੱਬ ਦੇ ਘਰ ਨਾ ਉਹ ਟਾਈਮ ਇੱਕ ਤਨ ਨਹੀਂ ਭੰਨੇ ਕਰਲੇ